ਸਾਉਣ ਸਿੰਘਾ ਜੀ ਬਾਬਾ ਕੀ ਕਹਿਣਾ ਚਾਹਣਾ ਜਿਹੜੇ ਮਦਭਾਗੀ ਘਟਨਾ ਵਾਪਰੀਏ ਪਿੰਡ ਦੇ ਵਿੱਚ ਤਿੰਨ ਬੱਚਿਆਂ ਦੀ ਮੌਤ ਹੋਈ ਐ ਐਕਸੀਡੈਂਟਾਂ ਵਿੱਚ ਸਾਡੇ ਜੀ ਪਿੰਡ ਗਹਿੜ ਦੇ ਵਿੱਚ ਸੋਗ ਦੀ ਲਹਿਰ ਆ ਜੀ ਹਰ ਬੱਚਾ ਬਜ਼ੁਰਗ ਸਾਰਿਆਂ ਨੇ ਬਹੁਤ ਸੋਗ ਮਨਾਇਆ ਹੋਂ ਹਰ ਬੱਚੇ ਸੀ ਗਰੀਬ ਪਰਿਵਾਰ ਨਾਲ ਸੰਬੰਧਤ ਸੀਗੇ ਉਹ ਵਿਚਾਰੇ ਕੋਈ ਆਪ ਦਾ ਭਵਿੱਖ ਲਈ ਕੁਝ ਕਰਨਾ ਸੀ ਉਹਨਾਂ ਨੇ ਮਾਂ ਪਾਪ ਬਾਪ ਦਾ ਸਹਾਰਾ ਬਣਨਾ ਸੀਗਾ ਅੱਜ ਉਹਨਾਂ ਦੇ ਸਾਰਿਆਂ ਉਮੀਦਾਂ ਜਿਹੜੀਆਂ ਟੁੱਟ ਚੁੱਕੀਆਂ ਨੇ ਚੱਕਣਾ ਚੂਰ ਹੋ ਗਈਆਂ ਅਸੀਂ ਤਾਂ ਇਹ ਮੰਗ ਕਰਦੇ ਆਂ ਵੀ ਪੰਜਾਬ ਸਰਕਾਰ ਉਸ ਗਰੀਬ ਪਰਿਵਾਰਾਂ ਵੱਲ ਜੋ ਵੀ ਕਰ ਸਕਦੀ ਆ ਮਦਦ ਕਰੇ ਜੋ ਐਨ ਆਰ ਆਈ ਵੀਰ ਨੇ ਉਹ ਵੀ ਮਦਦ ਕਰਨ ਔਰ ਨਗਰ ਵੀ ਉਹਨਾਂ ਦੀ ਹੈਲਪ ਕਰੂਗਾ ਕਿਉਂਕਿ ਉਹਨਾਂ ਕੋਲੇ ਉਹ ਬੱਚੇ ਤਾਂ ਅਸੀਂ ਨਹੀਂ ਪੈਦਾ ਕਰ ਸਕਦੇ ਉਹ ਆ ਨਹੀਂ ਸਕਦੇ ਪਰ ਉਹਨਾਂ ਦੀ ਆਰਥਿਕ ਤੌਰ ਤੇ ਉਹ ਕਮਜ਼ੋਰ ਨੇ ਉਹਨਾਂ ਦੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤਾਂ ਮੈਂ ਉਹਨੂੰ ਬੜਾ ਚੰਗਾ ਸਮਝੂਗਾ ਅੱਜ ਇੱਥੇ ਲੋੜ ਹੈ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ ਇਹ ਤਾਂ ਜੀ ਸਾਡੇ ਇੱਕ ਉੱਥੇ ਗੈਲਾ ਤੋਂ ਬੀਲੇ ਨੂੰ ਸੜਕ ਜਾਂਦੀ ਆ ਉੱਥੇ ਵੀ ਇਸ ਤਰ੍ਹਾਂ ਹੋਇਆ ਅੱਗੇ ਬੱਚੇ ਸਾਡੇ ਮਰ ਗਏ ਸੀਗੇ ਲੋਕਾਂ ਨੇ ਬੜਾ ਹੋ ਰਾਇਆ ਪਰ ਸਰਕਾਰਾਂ ਨਹੀਂ ਧਿਆਨ ਦਿੰਦੀਆਂ ਸੁਣਦੀਆਂ ਨਹੀਂ ਇਹ ਮੌਕੇ ਦੀ ਦੇ ਹਾਲਾਤਾਂ ਨੂੰ ਦੇਖ ਕੇ ਪਤਾ ਨਹੀਂ ਕੀ ਉਹਨਾਂ ਨੇ ਹੈਗਾ ਉਹ ਦਰਖਤ ਨੇ ਸੜਕ ਦੇ ਵਿੱਚ ਆਇਆ ਉਹ ਸਾਡੀ ਸੜਕ ਵੀ ਖਾਸਤਾ ਹੋਈ ਵੀ ਹੈ ਜੀ ਸੜਕਾਂ 'ਵਲ ਅਚੇਤੇ ਧਿਆਰ ਦੇਣਾ ਚਾਹੀਦਾ ਹੁਣ ਵੀ ਸਾਨੂੰ ਕੋਈ ਵੱਡਾ ਹਾਦਸਾ ਹੋਣ ਦਾ ਹਜੇ ਵੀ ਸਾਨੂੰ ਐ ਲੱਗਦਾ ਵੀ ਕਿਤੇ ਹੋ ਨਾ ਜਾਏ ਸਾਡੇ ਇੱਕ ਭਾਰਤ ਮਾਲਾ ਸੜਕ ਬਣ ਰਹੀ ਆ ਇੰਨੀ ਟ੍ਰੈਫਿਕ ਆ ਉਹਦੇ ਚ ਮਿੱਟੀ ਚੱਕਣ ਵਾਲੇ ਉਹਨਾਂ ਨੇ ਮਿੱਟੀ ਵੀ ਚੱਕਣੀ ਆ ਪਰ ਉਹਦਾ ਹੱਲ ਵੀ ਕੋਈ ਜ਼ਰੂਰੀ ਆ ਲੋਕ ਰੋਜ਼ ਰੌਲਾ ਪਾਉਂਦੇ ਆ ਸੜਕਾਂ ਤੋਂ ਇੰਨੇ ਸਪੀਡ ਨਾਲ ਜਿਹੜੇ ਟਿਪਰ ਨੇ ਮਿੱਟੀ ਪਾਉਣ ਵਾਲੇ ਲੰਘਦੇ ਨੇ ਤੇ ਉਹ ਉਹਦੇ ਬੰਨ ਵੀ ਅਸੀਂ ਅਸੀਂ ਫਿਕਰਮੰਦ ਆ ਵੀ ਕਿਸੇ ਕਿਸੇ ਦਾ ਭਵਿੱਖ ਨਾ ਵਿਚਾਰੇ ਦਾ ਖਰਾਬ ਹੋਵੇ ਕਿਸੇ ਦੀ ਮੌਤ ਨਾ ਹੋ ਜਾਵੇ ਅਸੀਂ ਇੰਨਾ ਡਰਦੇ ਆ ਪਿੰਡ ਦੀ ਫਿਰਨੀ ਆ ਜੀ ਮੇਨ ਫਿਰਨੀ ਆ ਜਿਹੜਾ ਰਸਤਾਗਾ ਉਹ ਰਸਤੇ ਵੀ ਟੁੱਟੇ ਪਏ ਆ ਜੇ ਮੜੀ ਜੀ ਸੜਕ ਬਣੀ ਸੀ ਉਹ ਨਾਲ ਦੀ ਨਾਲ ਟੁੱਟ ਗਈ ਕਿਉਂਕਿ ਟਰੈਫਿਕ ਇੰਨੀ ਜ਼ਿਆਦਾ ਇਨਾ ਲੋਡ ਲੰਘਦਾ ਹੈ ਉਹ ਵੀ ਸਾਡੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਜਿਹੜੀ ਮੰਤ ਭਾਗੀ ਘਟਨਾ ਵਾਪਰੀ ਹੈਗੀ ਆ ਚੁੱਲਾ ਨਹੀਂ ਚੱਲੇਗਾ ਦੋ ਦਿਨਾਂ ਦਾ ਕਿਵੇਂ ਦੇ ਦਿਆਂ ਬਹੁਤ ਵੱਡਾ ਨੁਕਸਾਨ ਹੋਇਆ ਬਹੁਤ ਦਖਦਾਈ ਤੇ ਬਹੁਤ ਵੱਡਾ ਨੁਕਸਾਨ ਆ ਜੀ ਪਿੰਡ ਲਈ ਬੱਚੇ ਆ ਨੌਜਵਾਨ ਹਜੇ ਇਹਨਾਂ ਨੇ ਕਿੱਥੇ ਜਾਣਾ ਸੀ ਵੱਧਣਾ ਸੀ ਪਰਿਵਾਰ ਨੂੰ ਅੱਗੇ ਲੈ ਜਾਣਾ ਸੀ ਕਿੱਥੇ ਅੱਜ ਪਰਿਵਾਰ ਘਾਟੇ ਚ ਚਲੇ ਗਿਆ ਮਾਪੇ ਬਾਬ ਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਲੋਕੇ ਨਾ ਸਹਿਣ ਜੋਗਾ ਹਾਦਸਾ ਕਿਵੇਂ ਵਾਪਰਿਆ ਜੀ ਹਾਦਸਾ ਅਚਾਨਕ ਹੀ ਵਾਪਰਿਆ ਜੀ ਇੱਕ ਸਾਈਡ ਤੇ ਸੜਕ ਵੀ ਬਹੁਤ ਖੁੱਲੀ ਸੀ ਸਮਝੋ ਬਾਹਰ ਵਾਲੀ ਗੱਲ ਹੈ ਹਾਦਸਾ ਕਿਵੇਂ ਵਾਪਰਿਆ ਇਹ ਐਕਸੀਡੈਂਟ ਹੋਇਆ ਜੀ ਇਹ ਟਰੈਕਟਰ ਟਰਾਲੀ ਇੱਕ ਸੱਸ ਵਾਰਿਆ ਸੀ ਮੂਹਰੇ ਤੋਂ ਦੂਸਰੀ ਸਾਈਡ ਤੋਂ ਮੈਂ ਨਾ ਮੋਟਰਸਾਈਕਲ ਆ ਰਿਹਾ ਸੀ। ਇਹਨਾਂ ਦੀ ਸਾਈਡ ਹੀ ਆਸਪਰੇ ਟਕਰਾਈ ਆ ਕੋਈ ਐ ਨਹੀਂ ਹੈ ਵੀ ਸਿੱਧਾ ਟੱਕਰ ਹੋਈ ਹੈ। ਇਹ ਕਿੰਨੀ ਕਿੰਨੀ ਉਮਰ ਹੈਗੀ ਬੱਚਿਆਂ ਦੀ ਮੌਤ ਹੋਈ ਗਈ। ਇਹ ਕਰੀਬ 22 ਤੋਂ 25 ਸਾਲ ਦੇ ਵਿਚਕਾਰ ਆ ਤਨੇ ਜਵਾਨ। ਕਿਵੇਂ ਦੇ ਦੇ ਇੱਕ ਸਹਾਰਾ ਸੀਗਾ ਪਰਿਵਾਰਾਂ ਦਾ ਸਹਾਰਾ ਸੀਗੇ ਬੱਚੇ ਇਹ ਹੁਣ ਸਹਾਰਾ ਟੁੱਟ ਚੁੱਕਿਆ ਹੈਗਾ। ਹਾਂਜੀ ਹਾਂ ਉਹਦਾ ਟੁੱਟੀ ਚੁੱਕਿਆ ਸਹਾਰੇ ਦੇ ਖਾਤਰੀ ਆਪਾਂ ਬੱਚਿਆਂ ਨੂੰ ਬਾਲਦੇ ਆਂ ਵੀ ਬੁੱਢੇ ਹੋਣ ਨੂੰ ਸਹਾਰਾ ਦੇਣਗੇ। ਫਰੋ ਬਿਲਕੁਲ ਉਹਨਾਂ ਸੁਖਣੇ ਜਿਹੜੇ ਚਕਰਾਂ ਚੂਰ ਹੋ ਚੁੱਕੇ ਐ ਇਸ ਟਾਈਮ ਅੱਜ ਸਾਰਾ ਪਿੰਡ ਹੈਗਾ ਦੁੱਖ ਦੀ ਵਿੱਚ ਹੈਗਾ ਸਰਕਾਰ ਕੋਲੋਂ ਕੀ ਮੰਗ ਕਰਦੇ ਆ ਵੀ ਪਰਿਵਾਰਾਂ ਨੂੰ ਕੀ ਮਦਦ ਹੋ ਸਕਦੀ ਹੈ ਸਰਕਾਰ ਜੋ ਬਣਦੀ ਮਦਦ ਕਰਨੀ ਨੇ ਕਰ ਸਕਤ ਕਰੇ ਕਰ ਜ਼ਰੂਰੀ ਜ਼ਹੀਰੀ ਆ ਬਾਕੀ ਜਿਹੜੇ ਕੋਈ ਰਸਤੇ ਰੋਸਤੇ ਆ ਕੋਈ ਲੱਗਦਾ ਸਰਕਾਰ ਨੂੰ ਵੀ ਠੀਕ ਹੋ ਜਾਣੇ ਚਾਹੀਦੇ ਕਰੇ ਕਰੇ ਅਸੀਂ ਤਾਂ ਚਾਹੁੰਦੇ ਆ ਵੀ ਕਰੇ ਕਰ ਸਕਦੀ ਹੈ ਪਰ ਕਿੰਨੀ ਕਿੰਨੀ ਉਮਰ ਸੀ ਬੱਚਾ ਦੇ ਜਿੰਨੇ ਮੌਤ ਹੋਈ ਹੈ तकरीबन 22 ਤੋਂ 25 ਸਾਲ ਦੇ ਵਿਚਕਾਰ ਸੀ ਜਿੰਨੇ ਹੁਣੇ ਕੰਮ ਵਾਲੇ ਹੋਣਾ ਸੀ ਉਸ ਤੋਂ ਬਾਅਦ ਤਾਂ ਉਹਨਾਂ ਦੇ ਮਾਪ ਨੇ ਖਰਚੀ ਕਰਿਆ ਪੜ੍ਹਾਈ ਤੇ ਪਲੱਸ 2 ਕਰਕੇ ਬਸ ਹਜੇ ਤਾਂ ਬਾਹਰ ਹੀ ਨਿਕਲੇ ਦੋਏ ਇਕੱਲੇ ਇਕੱਲੇ ਬੱਚੇ ਆ ਇੱਕ ਦੇ ਦੋ ਬੱਚੇ ਆ ਆ ਜਿਹੜਾ ਅੰਤਿਮ ਸੰਸਕਾਰ ਕੀਤਾ ਬੱਚਿਆਂ ਦਾ ਕਿੰਨੇ ਬੱਚਿਆਂ ਦਾ ਸੰਸਕਾਰ ਕੀਤਾ ਜਾਂ ਕਿੰਨੇ ਤਿੰਨ ਬੱਚਿਆਂ ਦਾ ਅੰਤਿਮ ਸੰਸਕਾਰ ਹੋਇਆ ਜੀ ਅੱਜ ਚੌਥਾ ਇੱਕ ਮਾਤਾ ਦਾ ਵੀ ਹੋਇਆ ਚਾਰ ਸੰਸਕਾਰ ਹੋਇਆ ਪਿੰਡ 'ਚ ਬਹੁਤ ਇਦੂ ਵੱਡੀ ਘਟਨਾ ਕੀ ਹੋਊਗੀ ਇੱਕ ਹੋਵੇ ਉਦੋਂ ਵੀ ਦੁੱਖ ਬਹੁਤ ਵੱਡਾ ਹੁੰਦਾ ਹੈ